ਗਉੜੀ ਗੁਆਰੇਰੀ ਮਹੱਲਾ ਚੌਥਾ। ਕਿਰਸਾਣੀ ਕਿਰਸਾਨ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੀ ਹੋਈ ਕਰਾਮਾਤ ਆ ਸਿਰਜਣਹਾਰੈ ਧਾਰਿਆ, ਸਿੱਖੀਆਂ ਤੇ ਸੰਗਤੀ ਪਾਰਬ੍ਰਹਮ ਕਰ ਨਮਸਕਾਰਿਆ। ਸਿੱਖ ਸੰਗਤਾਂ ਨੇ ਅਕਾਲ ਪੁਰਖ ਦਾ ਰੂਪ ਜਾਣ ਕੇ ਗੁਰਾਂ ਨੂੰ ਨਮਸਕਾਰ ਕੀਤੀ। ਉਹ ਚੋਜੀ ਪਾਤਸ਼ਾਹ ਗੁਰ ਪਰਮੇਸ਼ਰ ਏਕ ਸਭ ਮਹਿ ਰਿਹਾ ਸਮਾਏ। ਸਾਰਿਆਂ ਥਾਂ 'ਚ ਵਿਆਪਕ ਹਨ ਸਤਿਗੁਰੂ ਸੱਚੇ ਪਾਤਸ਼ਾਹ ਜੀ। ਜਿਸ ਪ੍ਰਕਾਰ ਸਾਧ ਸੰਗਤ ਜੀ ਬੱਦਲ ਦੇ ਬਰਸਣੇ ਕਰਕੇ ਸੁੱਕੀਆਂ ਹੋਈਆਂ ਖੇਤੀਆਂ ਜਿਹੜੀਆਂ ਹਨ ਉਹ ਕੁਮਲਾਈਆਂ ਹੋਈਆਂ ਹਰੀਆਂ ਹੋ ਜਾਂਦੀਆਂ। ਐ ਸਤਿਗੁਰੂ ਮਹਾਰਾਜ ਸਾਹਿਬ ਜਦੋਂ ਮਿਹਰ ਦਾ ਮੀਂਹ ਬਰਸਾਉਂਦੇ ਹਨ, ਉਪਦੇਸ਼ ਬਖਸ਼ਦੇ ਹਨ, ਸ਼ੁਭ ਗੁਣਾਂ ਦੀਆਂ ਸੁੱਕੀਆਂ ਹੋਈਆਂ ਖੇਤੀਆਂ ਉਹ ਦੇਵੀ ਸੁਭਾਅ ਦੇ ਅਨੁਸਾਰ ਸਤ ਸੰਤੋਖ ਦਇਆ ਧਰਮ ਵਿਚਾਰ ਆਦਿਕ ਸਾਰੇ ਜਿੰਨੇ ਹਰਿਆਵਲਤਾ ਸਹਿਤ ਹੋ ਜਾਂਦੇ ਹੈ। ਇਹਨਾਂ ਗੁਣਾਂ ਦੇ ਸਹਿਤ ਹੋਣੇ ਕਰਕੇ ਪ੍ਰੇਮ ਰੂਪੀ ਸਾਧ ਸੰਗਤ ਜੀ ਉਹਨਾਂ ਦੇ ਤਾਈਂ ਸੁੰਦਰ ਫੁੱਲ ਲੱਗ ਜਾਂਦੇ ਹਨ ਅਤੇ ਬ੍ਰਹਮ ਗਿਆਨ ਰੂਪੀ ਫਲ ਲੱਗ ਜਾਂਦੇ ਹਨ। ਆਤਮਾਨੰਦ ਦੀ ਪ੍ਰਾਪਤੀ ਰੂਪ ਰਸ ਦੀ ਪ੍ਰਾਪਤੀ ਹੁੰਦੀ ਹੈ। ਇਉਂ ਸਤਿਗੁਰੂ ਮਹਾਰਾਜ ਸਾਹਿਬ ਬੱਦਲ ਦੀ ਵਰਖਾ ਕਰਕੇ ਸੁੱਕੇ ਹੋਏ ਜਿਹੜੇ ਮਨ ਹਨ ਉਹ ਹਰੇ ਭਰੇ ਹੋ ਜਾਂਦੇ ਹਨ। ਜਿਵੇਂ ਅੰਮ੍ਰਿਤ ਦੀ ਵਰਖਾ ਜਦੋਂ ਬੱਦਲ 'ਚੋਂ ਹੋਵੇ ਕੜਸੋਕੜ ਬਿਰਛ ਵੀ ਹਰੇ ਹੋ ਜਾਂਦੇ ਹਨ। ਇਸੇ ਪ੍ਰਕਾਰ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜਦੋਂ ਅੰਮ੍ਰਿਤ ਦੀ ਬੂੰਦ ਅੰਮ੍ਰਿਤ ਨਾਮ ਦੀ ਵਰਖਾ ਕਰਦੇ ਹਨ, ਜਿਹੜੇ ਸੁੱਕੇ ਮਨ ਬੇਮੁਖ ਹਨਗੇ, ਨਿਸਰਗਤ ਪੁਰਖ ਹਨਗੇ, ਉਹ ਵੀ ਪਰਮੇਸ਼ਰ ਦੇ ਪ੍ਰੇਮ ਦੀ ਹਰਿਆਵਲਤਾ ਸਹਿਤ ਹੋ ਜਾਂਦੇ ਹਨ। ਜਿਸ ਪ੍ਰਕਾਰ ਸਾਧ ਸੰਗਤ ਜੀ ਸੌਂਤੀ ਬੂੰਦ ਜੇ ਕਿਸੇ ਗਰੀਬ ਦੇ ਸਿਰ ਤੇ ਪੈ ਜੇ ਉਹਨੂੰ ਰਾਜਾ ਬਣਾ ਦਿੰਦੀ ਹੈ। ਇਸੇ ਪ੍ਰਕਾਰ ਇਹ ਜਨਮਾਂ ਜਨਮਾਂਤਰਾਂ ਦਾ ਜਿਹੜਾ ਕੰਗਾਲ ਜੀਵ ਹੈ, ਜਦੋਂ ਸਤਿਗੁਰਾਂ ਦੀ ਪਰਮ ਪਵਿੱਤਰ ਸਿੱਖਿਆ ਰੂਪੀ ਬੂੰਦ ਇਹਦੇ ਹਿਰਦੇ ਰੂਪੀ ਸਿਰ ਤੇ ਪੈਂਦੀ ਹੈ, ਉਦੋਂ ਬ੍ਰਹਮ ਦਾ ਰੂਪ ਇਸ ਜੀਵ ਦੇ ਤਾਈਂ ਬਣਾ ਦਿੰਦੀ ਹੈ। ਅਤੇ ਜਿਸ ਪ੍ਰਕਾਰ ਸਾਧ ਸੰਗਤ ਜੀ ਸ਼ਾਂਤੀ ਬੂੰਦ ਜਿਹੜੀ ਗੰਜੇ ਸਿਰ ਦੇ ਉੱਤੇ ਪੈ ਜੇ ਉਹ ਕੇਸ ਹਰੇ ਕਰ ਦਿੰਦੀ ਹੈ। ਇਉਂ ਜਿਹੜੇ ਨਿਸਰਗਤ ਹਿਰਦੇ ਹਨ ਉਹਨਾਂ ਦੇ ਹਿਰਦੇ ਰੂਪੀ ਸਿਰਾਂ 'ਤੇ ਜਦੋਂ ਗੁਰਾਂ ਦੀ ਸਿੱਖਿਆ ਰੂਪੀ ਸ਼ਾਂਤੀ ਬੂੰਦ ਪ੍ਰਾਪਤ ਹੁੰਦੀ ਹੈ, ਉਦੋਂ ਨਿਸ਼ਕਾਮ ਕਰਮਾਂ ਰੂਪੀ ਕੇਸ ਹਰੇ ਹੋ ਜਾਂਦੇ ਹਨ। ਸੋ ਜਿਸ ਪ੍ਰਕਾਰ ਸਾਧ ਸੰਗਤ ਜੀ ਗਿੱਦੜ ਦੇ ਮੂੰਹ 'ਚ ਪੈ ਜੇ ਸ਼ਾਂਤੀ ਬੂੰਦ ਤਾਂ ਹਲਕ ਜਾਂਦਾ ਹੈ, ਇਵੇਂ ਜਿਹੜੇ ਬੇਮੁਖ ਲੋਕ ਹੈ ਹੰਕਾਰ ਕਰ ਬਹਿੰਦੇ ਹਨ ਅਤੇ ਗੁਰਮੁਖ ਜਿਹੜੇ ਹਨ ਉਹ ਨਿਮਰਤਾ ਦੇ ਨਾਲ ਸਦਾ ਜੇ ਸ਼ਾਂਤੀ ਬੂੰਦ ਬਰੀ ਹੋਈ ਸਾਧ ਸੰਗਤ ਜੀ ਬੇਰੀ ਤੇ ਪੈ ਜੇ ਤਾਂ ਚੰਨਣ ਬਣ ਜਾਂਦਾ ਹੈ, ਅਤੇ ਜੇ ਕਰਕੇ ਨਿੰਮ ਤੇ ਪੈ ਜੇ ਤਾਂ ਵੀ ਚੰਨਣ ਪੈਦਾ ਹੋ ਜਾਂਦਾ ਹੈ, ਟਾਹਲੀ 'ਚ ਪੈ ਜੇ ਤਾਂ ਵੀ ਚੰਨਣ ਪੈਦਾ ਹੋ ਜਾਂਦਾ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਜਿਹੜੇ ਨਿੰਮ ਵਰਗੇ ਭਾਵੇਂ ਕੌੜੇ ਸੁਭਾਅ ਹੈ, ਗੁਰਾਂ ਦੀ ਸਿੱਖਿਆ ਰੂਪੀ ਸ਼ਾਂਤੀ ਬੂੰਦ ਜਿਨ੍ਹਾਂ ਦੇ ਪੈ ਜਾਂਦੀ ਹੈ, ਉਹ ਵੀ ਮਹਾਰਾਜ ਦੇ ਵਿਰਾਗ ਰੂਪੀ ਚੰਨਣ ਵਾਲੇ ਹੋ ਜਾਂਦੇ ਹਨਗੇ। ਅਤੇ ਨਿੰਮ ਵਰਗੇ ਇਸੇ ਪ੍ਰਕਾਰ ਜਿਹੜੇ ਸਾਧ ਸੰਗਤ ਜੀ ਟਾਹਲੀ ਦੀ ਨਿਆਈ ਆਪ ਦੇ ਚਿੱਤ ਨੂੰ ਸੰਸਾਰ ਦੀ ਟਾਲ ਮਟੋਲੇ ਚ ਲਾਉਣ ਵਾਲੇ ਹੈ, ਉਹਨਾਂ ਦੇ ਅੰਦਰ ਵੀ ਪਰਮੇਸ਼ਰ ਦੀ ਭਗਤੀ ਰੂਪ ਚੰਨਣ ਪੈਦਾ ਹੋ ਜਾਂਦਾ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਦੀ ਸਿੱਖਿਆ ਜਿਨ੍ਹਾਂ ਪ੍ਰੇਮੀਆਂ ਨੇ ਧਾਰੀ ਹੈ, ਉਹ ਨਿਹਾਲ ਹੋ ਜਾਂਦੇ ਹਨ। ਬਲਦ ਦੀ ਵਰਖਾ ਕਰਕੇ ਜਿਵੇਂ ਔੜਾਂ ਲੱਗੀਆਂ ਜੀ ਖੇਤੀਆਂ ਹਰੀਆਂ ਹੋ ਜਾਂਦੀਆਂ, ਐ ਜਿਹੜੇ ਮਨ ਸਰਦ ਕੋਲ ਔੜਾਂ ਲੱਗੀਆਂ ਉੱਥੇ ਸੁਭ ਗੁਣਾਂ ਦੀਆਂ ਖੇਤੀਆਂ ਹਰੀਆਂ ਹੋ ਜਾਂਦੀਆਂ ਹਨ। ਇਉਂ ਸਤਿਗੁਰੂ ਬੱਦਲ ਦੀ ਨਿਆਈ ਸਦਾ ਵਰਖਾ ਕਰਦੇ ਹਨ। ਅੱਜ ਪਰਮ ਕਿਰਪਾਲਤਾ ਕਰਕੇ ਹੁਣ ਸਤਿਗੁਰੂ ਨੌਵੇਂ ਸ਼ਬਦ ਨੂੰ ਗੌੜੀ ਗੁਆਰੇ ਦੇ ਵਿੱਚ, ਗੁਆਰੇ ਦੀ ਜਾਤੀ ਹੈ ਗੌੜੀ ਦੀ, ਚੌਥੇ ਸਰੂਪ ਵਿੱਚ ਹਜ਼ੂਰ ਉਚਾਰਦੇ ਹਨ।
ਗੌੜੀ ਗੁਆਰੇ ਰੀ ਮਹੱਲਾ ਚੌਥਾ। ਕਿਰਸਾਣੀ ਕਿਰਸਾਨ ਕਰੇ,
ਸਿੱਖ ਵੱਲੋਂ ਜਿਹੜੀਆਂ ਬੇਨਤੀਆਂ ਨੇ ਉਹ ਆਪ ਸਤਿਗੁਰੂ ਆਪਣੇ ਮੁਖਾਰਬਿੰਦ ਤੋਂ ਉਚਾਰਦੇ ਹਨ।
ਕਿਰਸਾਣੀ ਕਿਰਸਾਨ ਕਰੇ।
ਜਿਸ ਪ੍ਰਕਾਰ ਕਿਸਾਨ ਜੋ ਜ਼ਿਮੀਂਦਾਰ ਹੈ, ਉਹ ਕਿਰਸਾਨੀ ਖੇਤੀ ਦੇ ਤਾਈਂ ਕਰਦਾ ਹੈ।
ਲੋਚੈ ਜੀਉ ਲਾਇ,
ਆਪਣੇ ਜੀਵ ਦਿਲ ਨੂੰ ਲਾ ਕਰਕੇ ਲੋਚਾ ਇੱਛਾ ਕਰਦਾ ਚਾਹੁੰਦਾ ਹੈ।
ਹਲ ਜੋਤੈ ਉਦਮ ਕਰੇ।
ਬੱਦੇ ਤੜਕੇ ਉੱਠ ਕਰਕੇ ਹਲ ਜੋੜਦਾ ਹੈ ਤੇ ਉਦਮ ਕਰਦਾ ਹੈ ਜ਼ਮੀਨ ਨੂੰ ਵਾਹੁਣ ਵਾਸਤੇ।
ਮੇਰਾ ਪੁੱਤ ਧੀ ਖਾਏ,
ਮੇਰੇ ਪੁੱਤਰ ਤੇ ਮੇਰੀਆਂ ਧੀਆਂ ਇਸ ਵਿੱਚੋਂ ਅਨਾਜ ਜਿਹੜਾ ਪੈਦਾ ਹੋਵੇਗਾ ਉਹ ਖਾਣਗੀਆਂ। ਇਸੇ ਪ੍ਰਕਾਰ ਸਾਧ ਸੰਗਤ ਜੀ ਜਿਹੜੇ ਗੁਰਮੁਖ ਹਨਗੇ ਕਿਸਾਨ ਬਣ ਕੇ ਉਹ ਆਪਣੀ ਦੇਹ ਰੂਪੀ ਧਰਤੀ ਵਿੱਚ ਕਿਸਾਨੀ ਪਰਮੇਸ਼ਰ ਦੀ ਭਗਤੀ ਵੀ ਕਰਦੇ ਹਨ।
ਲੋਚੈ ਜੀਉ ਲਾਇ,
ਆਪਣਾ ਹਿਰਦਾ ਲਾ ਕੇ ਲੋਚਾ ਚਾਹੁੰਦੇ ਰਹਿੰਦੇ ਹਨ ਕਿ
ਹਲ ਜੋਤੈ ਉਦਮ ਕਰੇ।
ਵਿਚਾਰ ਰੂਪੀ ਹਲ ਜੋੜਦੇ ਆ, ਸਰ ਸੰਤੋਖ ਨੂੰ ਬੈਲ ਬਣਾ ਕੇ ਉਦਮ ਕਰਦੇ, ਅੰਮ੍ਰਿਤ ਵੇਲੇ ਉੱਠਣ ਦਾ ਉਦਮ ਕਰਦੇ, ਅੰਤ ਪਿਆ ਸਿਮਰ ਸੁਖ ਸਾਰ ਦੀ ਦਾਤ ਪ੍ਰਾਪਤ ਹੁੰਦੀ ਹੈ।
ਮੇਰਾ ਪੁੱਤ ਧੀ ਖਾਏ,
ਮੇਰਾ ਪੁੱਤਰ ਜਿਹੜਾ ਮਨ ਹੈ ਤੇ ਧੀ ਬੁੱਧ ਹੈ, ਇਹ ਗੁਣਾਂ ਨੂੰ ਧਾਰਨ ਕਰਕੇ ਨਿਹਾਲ ਹੋਣਗੇ। ਇਹ ਜਿਵੇਂ ਦ੍ਰਿਸ਼ਟਾਂਤ ਤੇ ਦਾਤ ਦ੍ਰਿਸ਼ਟਾਂਤ ਹੈ, ਇਵੇਂ
ਤਿਉ ਹਰ ਜਨ ਹਰ ਹਰ ਜਪ ਕਰੇ।
ਇਸੇ ਇਹ ਪ੍ਰਕਾਰ ਜਿਹੜੇ ਹਰੀ ਦੇ ਪਿਆਰੇ ਜਨ ਭਗਤ ਹਨ, ਉਹ ਜੋ ਹਰੀ ਸਾਰਿਆਂ ਦੇ ਪਾਪਾਂ ਦੇ ਹਰਨ ਵਾਲਾ ਪਰਮੇਸ਼ਰ ਹੈ, ਹਰੇਕ ਦੇ ਦੁੱਖਾਂ ਨੂੰ ਨਾਸ਼ ਕਰਨ ਵਾਲਾ ਜੋ ਹਰ ਹਰ ਪਰਮੇਸ਼ਰ ਹੈ। ਹਰੀ ਹਰ ਕੀ ਪਾਪ ਪਾਨੀ ਦੁਸ਼ਟ ਚਿਤ ਰਪੀ ਸਮਰਥਾ, ਜੇ ਦੁਸ਼ਟ ਚਿੱਤ ਨਾਲ ਵੀ ਸਿਮਰਿਆ ਜਾਵੇ ਤਾਂ ਵੀ ਪਾਪਾਂ ਨੂੰ ਹਰਨ ਵਾਲਾ ਜੋ ਪਰਮੇਸ਼ਰ ਹੈ, ਉਸ ਦੇ ਨਾਮ ਦਾ ਜਾਪ ਕਰਦੇ ਹਨ।
ਹਰ ਅੰਤ ਛਡਾਏ।
ਕਿਉਂਕਿ ਹਰੀ ਜੋ ਅਕਾਲ ਪੁਰਖ ਹੈ, ਅੰਤ ਦੇ ਸਮੇਂ ਸਾਨੂੰ ਛੁਡਾਵੇਗਾ। ਜਿਵੇਂ ਕਿਰਸਾਨੀ ਕਿਰਸਾਨ ਖਿਆਲ ਨਾਲ ਕਰਦਾ ਹੈ, ਇਵੇਂ ਅੰਤ ਨੂੰ ਛੁਡਾ ਲਵੇਗਾ ਪਰਮੇਸ਼ਰ। ਨਿਸ਼ਚਾ ਹੈ ਗੁਰਮੁਖਾਂ ਦਾ।
ਮੈਂ ਮੂਰਖ ਕੀ ਗਤ ਕੀਜੈ ਮੇਰੇ RAM।
ਉਹ ਤਾਂ Waheguru ਦੇ ਅੱਗੇ ਹਰ ਵਕਤ ਅਰਦਾਸਾਂ ਹੀ ਕਰਦੇ, ਮਹਾਰਾਜ ਮੈਂ ਲੋਕ ਜਿਹੜੇ ਆ ਵਿਦਿਆ ਪੜ੍ਹ ਪੜ੍ਹ ਕੇ ਆਪਣੇ ਆਪ ਨੂੰ ਵਿਦਵਾਨ ਕਹਾਉਂਦੇ ਆ, ਬੜੇ ਸ਼ਾਸਤਰ ਗਿਆਤੇ ਕਹਾਉਂਦੇ ਆ, ਮੈਂ ਤਾਂ ਮਹਾਰਾਜ ਸ਼ਾਸਤਰ ਗਿਆਨ ਤੋਂ ਰਹਿਤ ਮੂਰਖ ਬੇਸਮਝ ਹਾਂ ਅਤੇ ਪਰਮਾਰਥ ਦੀ ਮੈਨੂੰ ਸੂਝ ਨਹੀਂ, ਮੈਂ ਇਸ ਕਰਕੇ ਮੂਰਖ ਹਾਂ ਮਹਾਰਾਜ। ਮੈਂ ਮੂੰਹ ਆਦਿ ਇੰਦਰੀਆਂ ਨੂੰ ਰੱਖ ਕਰਕੇ ਆਪ ਦੀ ਸ਼ਰਨ ਪਿਆ ਹਾਂ, ਰੋਕ ਕਰਕੇ ਮੇਰੀ ਗਤੀ ਕਲਿਆਣ ਕਰਦੇ ਹੋਏ ਮੇਰੇ ਰਾਮ ਪਰਮੇਸ਼ਰ।
ਗੁਰ ਸਤਿਗੁਰ ਸੇਵਾ ਹਰ ਲਾਏ ਹਮ ਕਾਮ।
ਹੇ ਹਰੀ ਜੀ, ਅਸੀਂ ਹੋਰ ਕੰਮ ਤਾਂ ਕਰਨ ਜੋਗੇ ਨਹੀਂ ਹਾਂ। ਗੁਰੂ ਜੋ ਪੂਜਨੀਕ ਸਤਿਗੁਰੂ ਨਾਨਕ ਦੇਵ ਬ੍ਰਹਮ ਚੇਤਨ ਦਾ ਸਰੂਪ ਹਨ, ਸਤਿਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਸਾਹਿਬ ਜੀ, ਗੁਰੂ ਅਮਰਦਾਸ ਸਾਹਿਬ ਜੋਤੀ ਸਰੂਪ ਜੋ ਹਨ, ਪੂਜਨੀਕ ਜੋ ਸਤਿਗੁਰੂ ਹਨ, ਉਹਨਾਂ ਦੀ ਹਰੀ ਸੇਵਾ ਚ ਲਾ, ਸਾਨੂੰ ਇਹ ਕੰਮ ਵਿੱਚ ਲਾ। ਅਸੀਂ ਵਿਹਲੇ ਨਹੀਂ ਰਹਿਣਾ ਚਾਹੁੰਦੇ, ਇਹ ਕਾਰਜ ਕਰਨਾ ਚਾਹੁੰਦੇ, ਕੋਈ ਟਹਿਲ ਦੀ ਸੇਵਾ ਰੂਪੀ ਕੰਮ ਅਸੀਂ ਕਰੀਏ, ਇਹ ਸਾਨੂੰ ਕੰਮ ਲਾਓ ਸੱਚੇ ਪਾਤਸ਼ਾਹ।
ਰਹਾਉ। ਲੈ ਤੁਰੇ ਸੌਦਾਗਰੀ,
ਜਿਸ ਪ੍ਰਕਾਰ ਸੌਦਾਗਰੀ ਵਪਾਰ ਕਰਨ ਵਾਸਤੇ ਘੋੜਿਆਂ ਦੇ ਜਿਹੜੇ ਵਪਾਰੀ ਹੁੰਦੇ ਨੂੰ ਸੌਦਾਗਰ ਕਹੀਦਾ ਹੈ। ਉਹ ਘੋੜੇ ਖਰੀਦ ਕਰਕੇ ਇੱਕ ਮੰਡੀ ਵਿੱਚੋਂ ਲੈ ਕਰਕੇ ਤੁਰੇ ਘੋੜਿਆਂ ਨੂੰ ਸੌਦਾਗਰੀ ਵਪਾਰ ਕਰਨ ਵਾਸਤੇ ਘੋੜਿਆਂ ਦਾ।
ਸੌਦਾਗਰ ਧਾਵੈ,
ਜਿਹੜੇ ਸੌਦਾਗਰ ਹਨਗੇ ਉਹ ਦੂਸਰੀ ਮੰਡੀ ਨੂੰ ਧਾ ਕੇ ਜਾਂਦੇ, ਦੌੜ ਕੇ ਜਾਂਦੇ ਹਨ।
ਧਨ ਖੱਟੈ ਆਸਾ ਕਰੈ,
ਉਹ ਧਨ ਨੂੰ ਖੜਦੇ ਆ ਤੇ ਆਸ ਕਰਦੇ ਆ
ਮਾਇਆ ਮੋਹ ਵਧਾਵੈ।
ਤੇ ਘੋੜਿਆਂ ਦੀ ਸੌਦਾਗਰੀ 'ਚ ਸਾਡੇ ਤਾਈਂ ਨਫਾ ਹੋਵੇਗਾ। ਜਿਹੜਾ ਦੋ ਸੌ ਨੂੰ ਲਿਆਂਦਾ ਉਹ ਤਿੰਨ ਸੌ 'ਚ ਵੇਚਣਾ ਹੈ, ਹਜ਼ਾਰ ਨੂੰ ਲਿਆਂਦਾ ਦੋ ਹਜ਼ਾਰ 'ਚ ਵੇਚਣਾ ਹੈ। ਇਹ ਮਾਇਆ ਦਾ ਮੋਹ ਵਧਾਉਂਦੇ ਹਨ। ਇਸੇ ਪ੍ਰਕਾਰ
ਲੈ ਤੁਰੇ ਸੌਦਾਗਰੀ,
ਇਸੇ ਪ੍ਰਕਾਰ ਨਿਰੰਕਾਰ ਕੇ ਦੇਹ ਜਾ ਤਾਂ ਸੁਖ ਲਏ ਮਹੱਲ। ਜਿਸ ਪ੍ਰਕਾਰ ਸੌਦਾਗਰੀ ਨੂੰ ਘੋੜੇ ਸੌਦਾਗਰੀ ਕਰਨ ਵਾਸਤੇ ਜਾਂਦੇ ਹੈ, ਇਵੇਂ ਸੱਤ ਸੰਤੋਖ ਆਦਿਕ ਗੁਣ ਜਿਹੜੇ ਹੈ, ਇਹਨਾਂ ਗੁਣਾਂ ਰੂਪੀ ਘੋੜਿਆਂ ਨੂੰ ਲੈ ਕਰਕੇ ਸਾਧ ਸੰਗਤ ਰੂਪੀ ਮੰਡੀ ਦੇ ਵਿੱਚੋਂ ਸੌਦਾਗਰੀ ਵਪਾਰ ਕਰਨ ਵਾਸਤੇ ਸੌਦਾਗਰ ਜਿਹੜੇ ਵਪਾਰੀ ਹਨ ਪਰਮੇਸ਼ਰ ਦੇ ਗੁਰਾਂ ਦੀ ਸ਼ਰਨ ਵਿੱਚ ਦੌੜ ਕੇ ਜਾਂਦੇ ਹਨ, ਧਾਉਂਦੇ ਹਨ।
ਸੌਦਾਗਰ ਧਾਵੈ, ਧਨ ਖੱਟੈ ਆਸਾ ਕਰੈ,
ਸਤਿਗੁਰਾਂ ਦੇ ਪਾਸੋਂ ਨਾਮ ਰੂਪੀ ਧਨ ਦੀ ਖੱਟੀ ਖੜਦੇ ਹੈ ਤੇ ਆਸ ਰੱਖਦੇ ਹਨਗੇ।
ਮਾਇਆ ਮੋਹ ਵਧਾਵੈ।
ਇਹ ਮਾਇਆ ਦਾ ਮੋਹ ਜਿਵੇਂ ਉਹ ਪ੍ਰਾਣੀ ਵਧਾਉਂਦੇ ਨੇ, ਮਾਇਆ ਕੌਣ ਹੈ? ਪਰਮੇਸ਼ਰ ਦੀ ਭਗਤੀ। ਸਾਧ ਸੰਗ ਹਰ ਮਾਇਆ, ਸਾਧ ਸੰਗ ਚੋਂ ਹਰੀ ਦੀ ਮਾਇਆ ਭਗਤੀ ਪ੍ਰਾਪਤ ਹੁੰਦੀ ਹੈ। ਇਉਂ ਮਾਇਆ ਭਗਤੀ ਰੂਪ ਮਾਇਆ ਚ ਮੋਹ ਵਧਾਉਂਦੇ ਆ ਕਿ ਸਾਡੇ ਅੰਦਰ ਭਾਵ ਭਗਤੀ ਮਹਾਰਾਜ ਦੀ ਪ੍ਰਤੱਖ ਹੋਵੇ, ਪ੍ਰਗਟ ਹੋਵੇ।
ਇਉ ਹਰ ਜਨ ਹਰ ਹਰ ਬੋਲਤਾ,
ਜਿਵੇਂ ਇਹ ਦ੍ਰਿਸ਼ਟਾਂਤ ਦਾ ਦ੍ਰਿਸ਼ਟਾਂਤ ਕਹੇ ਹੈ, ਐਵੇਂ ਹਰੀ ਦੇ ਜਨ ਹਰ ਵਕਤ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਬੋਲਦਾ ਹੈ।
ਹਰ ਬੋਲ ਸੁਖ ਪਾਵੈ।
ਕਿਉਂਕਿ ਹਰੀ ਦਾ ਜਸ ਬੋਲਣੇ ਕਰਕੇ ਜਿੰਨੇ ਪਿਛਲੇ ਭਗਤ ਸੰਤ ਹੋਏ ਹੈ, ਸਾਰੇ ਸੁਖ ਪਾਉਂਦੇ ਰਹੇ ਹੈ। ਤੇ ਆਪ ਵੀ ਨਿਸ਼ਚੈ ਕਿ ਅਸੀਂ ਵੀ ਮਹਾਰਾਜ ਦੇ ਆਤਮ ਆਨੰਦ ਰੂਪੀ ਸੁਖ ਨੂੰ ਪਾਵਾਂਗੇ ਮਹਾਰਾਜ ਜਸ ਬੋਲਣੇ ਕਰਕੇ।
ਬਿਖ ਸਾਂਚੈ ਹਟ ਬਾਣੀਆਂ,
ਦੇਹ ਰੂਪ ਜੋ ਮਾਇਆ ਹੈ ਉਹਨੂੰ ਇਕੱਠੀ ਕਰਦਾ, ਹੱਟੀ ਵਿੱਚ ਬੈਠਾ ਹੋਇਆ ਬਾਣੀਆਂ ਬੈਠ ਕੇ ਹੱਟੀ ਤੇ ਕਮਾਈ ਕਰਦਾ ਰਹਿੰਦਾ ਹੈ।
ਬਹਿ ਹਾਟ ਕਮਾਏ।
ਕੋਈ ਆਦਮੀ ਵਪਾਰੀ ਸੀ ਜਿਹਨੇ ਉਸ ਨੇ ਦੁਕਾਨ ਬੰਦ ਹੋਈ ਜਾਣ ਕੇ ਬਾਣੀਏ ਦੇ ਪਾਸ ਉਹ ਲੋਹੇ ਦਾ ਹਮਾਮ ਜੈਸਾ ਜਿਹੜਾ ਕੁੱਟਣ ਵਾਲਾ ਹੁੰਦਾ ਹੈ, ਉਹ ਲੈ ਕੇ ਆਇਆ ਉਖੜੀ ਜੀ, ਤੇ ਉਹ ਬਾਣੀਆ ਹੈ ਨਹੀਂ, ਦੂਏ ਬਾਣੀਏ ਨੂੰ ਦੇ ਗਿਆ। ਦੂਜੇ ਦਿਨ ਉਹ ਜਿਹੜਾ ਕੁੱਟਣ ਵਾਲਾ ਲੋਹੇ ਦਾ ਡੰਡਾ ਹੁੰਦਾ ਮੁਸ਼ਕਲ ਜਿਹਾ ਲੈ ਕੇ ਗਿਆ, ਕਹਿਣ ਲੱਗਾ ਲੈ ਵੀ ਆ ਲੈ ਲੈ। ਕਹਿੰਦਾ ਵੀ ਨਾਲ ਦਾ ਹਮਾਮ ਜਸਤਾ ਜਿਹੜਾ ਕੁੱਟਣ ਵਾਲੀ ਉਖੜੀ ਹੈ ਉਹ ਵੀ ਨਾਲ ਦੇ ਦੇ ਮੈਨੂੰ। ਕਹਿੰਦਾ ਕੱਲ ਤੂੰ ਹੈ ਨਹੀਂ ਸੀ, ਤੇਰਾ ਬਾਹਰ ਅੜਿਆ ਹੋਇਆ ਸੀ, ਮੈਂ ਦੂਸਰੇ ਬਾਣੀਏ ਨੂੰ ਦੇ ਗਿਆ। ਉਸ ਨੂੰ ਉਸ ਵੇਲੇ ਲੋਹੇ ਦੀ ਲੈ ਕੇ ਉਹ ਲੱਠੀ ਜਿਹੜੀ ਕੁੱਟਣ ਵਾਲੀ ਸੀ ਆਪਦੀ ਲੱਤ ਤੋੜ ਲਈ। ਕਹਿੰਦੇ ਹੱਟੀ ਚੋਂ ਤਾਂ ਨਹੀਂ ਬਾਹਰ ਜਾਇਆ ਕਰੂੰ। ਇਉਂ ਬੈਠ ਕਰਕੇ ਹੱਟੀ 'ਚ ਕਮਾਈ ਕਰਦੇ ਐ, ਲੱਤ ਲੰਗੀ ਕਰ ਲਈ ਵੀ ਹੱਟੀ 'ਚੋਂ ਕਿਤੇ ਜਾ ਨਾ ਸਕਾਂ। ਇਸ ਪ੍ਰਕਾਰ ਦਾ ਲਾਲਚ ਹੈ ਹੱਟੀ ਵਿੱਚ ਦੇਹ ਰੂਪੀ ਮਾਇਆ ਇਕੱਠੀ ਕਰਨ ਦਾ। ਬੈਠ ਕੇ ਹੱਟੀ 'ਚ ਕਮਾਉਂਦੇ ਰਹਿੰਦੇ, ਉੱਠਦੇ ਹੀ ਨਹੀਂ।
ਮੋਹ ਝੂਠ
ਹੋਰ ਕਿਤੇ ਸਤਸੰਗੇ ਜਾਣ ਤਾਂ ਤਪਣ ਲੱਗ ਜਾਂਦੇ ਬੈਠੇ ਹੀ।
ਮੋਹ ਝੂਠ ਪਸਾਰਾ ਝੂਠ ਕਾ,
ਇਹ ਜਿਹੜਾ ਮੋਹ ਹੈ ਮਾਇਆ ਦਾ, ਇਹ ਪਸਾਰਾ ਝੂਠ ਦਾ ਹੀ ਇਹਦੇ ਵਿੱਚ।
ਝੂਠੇ ਲਪਟਾਏ।
ਝੂਠੇ ਪਦਾਰਥਾਂ ਜੀਵ ਲਪਟੇ ਰਹਿੰਦੇ ਹਨ।
ਇਉ ਹਰ ਜਨ ਹਰ ਧਨ ਸੰਚਿਆ,
ਇਸੇ ਪ੍ਰਕਾਰ ਜੀਵ ਕਮਾਈ ਹਾਣ ਹੱਟ ਕਰ ਆਰਜਾ ਇਹ ਸਮਝਣੀ ਹੈ, ਉਹ ਦੇਹ ਰੂਪੀ ਮਾਇਆ ਨੂੰ ਇਕੱਠੀ ਕਰਦਾ ਹੈ। ਇਸੇ ਪ੍ਰਕਾਰ ਬਾਣੀਏ ਦੀ ਨਿਆਈ ਗੁਰਮੁਖ ਮਹਾਰਾਜ ਦੀ ਭਗਤੀ ਰੂਪ ਜੋ ਵਿਸ਼ਿਆਂ ਦੀ ਦੇਹ ਨੂੰ ਨਾਸ਼ ਕਰਨ ਵਾਲੀ ਹੈ, ਭਗਤੀ ਨੂੰ ਸੰਤਿਆ ਇਕੱਤਰ ਕਰਦੇ ਹਨ ਸਤਸੰਗਤ ਰੂਪੀ ਹੱਟੀ 'ਚ ਬੈਠ ਕੇ।
ਬਹਿ ਹਾਟ ਕਮਾਏ।
ਬੈਠ ਕਰਕੇ ਸੰਗਤ ਰੂਪੀ ਹੱਟੀ 'ਚ ਮਹਾਰਾਜ ਦੇ ਨਾਮ ਦੀ ਕਮਾਈ ਕਰਦੇ ਹਨ।
ਮੋਹ ਝੂਠ ਪਸਾਰਾ ਝੂਠ ਕਾ,
ਮੋਹ ਅਗਿਆਨ ਕਰਕੇ ਜਿਹੜਾ ਪਸਾਰਾ ਸੰਸਾਰ ਝੂਠਾ ਹੈ, ਇਹਦੇ ਜਿਹੜੀ ਪ੍ਰਵਿਰਤੀ ਹੈ ਵੀ ਝੂਠ ਦਾ ਹੀ ਹੈ ਵਿਹਾਰ ਸਾਰਾ। ਮੋਹ ਅਗਿਆਨ ਕਰਕੇ ਸੱਚਾ ਪ੍ਰਤੀਤ ਹੋ ਰਿਹਾ ਹੈ ਜੀਆਂ ਨੂੰ।
ਝੂਠੇ ਲਪਟਾਏ।
ਉਹ ਭਗਤ ਜਨ ਜਾਣਦੇ ਕਿ ਝੂਠੇ ਹੀ ਇਹਨਾਂ ਪਦਾਰਥਾਂ ਸਾਰੇ ਲੋਕ ਲਪਟੇ ਹੋਏ ਹੈ। ਮੋਹ ਦਾ ਅਗਿਆਨ ਇੱਥੇ ਅਰਥ ਕਰਨਾ, ਅਗਿਆਨ ਕਰਕੇ ਜਿਹੜਾ ਝੂਠਾ ਪਸਾਰਾ ਹੈ ਨਾ ਸਾਰੇ ਸੰਸਾਰ ਦਾ, ਝੂਠੇ ਪੁਰਖ ਉਹਨਾਂ ਪਦਾਰਥਾਂ ਲਪਟੇ ਰਹਿੰਦੇ ਹਨ।
ਤਿਉ ਹਰ ਜਨ ਹਰ ਧਨ ਸੰਚਿਆ,
ਇਵੇਂ ਹਰੀ ਦੇ ਜਨਾਂ ਨੇ ਹਰੀ ਦੇ ਨਾਮ ਰੂਪੀ ਧਨ ਨੂੰ ਇਕੱਤਰ ਕੀਤਾ ਹੈ, ਸੰਚਿਆ ਇਕੱਠਾ ਕੀਤਾ ਹੈ।
ਹਰ ਖਰਚ ਲੈ ਜਾਏ।
ਕਰਤਾਰ ਦੇ ਨਾਮ ਦਾ ਖਰਚ ਲੈ ਕੇ ਸੱਚਖੰਡ 'ਚ ਪਰਲੋਕ 'ਚ ਜਾਂਦੇ ਹਨ।
ਇਹੋ ਮਾਇਆ ਮੋਹ ਕੁਟੰਬ ਹੈ,
ਇਹ ਜਿਹੜਾ ਮਾਇਆ ਦਾ ਮੋਹ ਪਰਿਵਾਰ ਇਸਤਰੀ ਤੋਂ ਵਧਿਆ ਹੋਇਆ ਹੈ,
ਭਾਇ ਦੂਜੈ ਫਾਸ।
ਇਹਦੇ 'ਚ ਦ્વੈਤ ਭਾਵ ਬਣਿਆ ਰਹਿੰਦਾ, ਇਸ ਕਰਕੇ ਜਮਾਂ ਦੀ ਫਾਹੀ, ਕਾਲ ਦੀ ਫਾਹੀ ਪੈਂਦੀ ਰਹਿੰਦੀ ਹੈ।
ਗੁਰਮਤੀ ਸੋ ਜਨ ਤਰੈ,
ਗੁਰਮਤਿ ਨੂੰ ਧਾਰਨ ਵਾਲੇ ਗੁਰਮਤੀਏ ਉਹ ਜਨ ਪੁਰਖ ਮੁਕਤ ਹੋ ਜਾਂਦੇ ਆ, ਤਰ ਜਾਂਦੇ ਹੈ।
ਜੋ ਦਾਸਨ ਦਾਸ।
ਗੁਰਮਤਿ ਇਹ ਹੈ ਕਿ ਸੇਵਕਾਂ ਦੇ ਸੇਵਕ ਮਨ ਬਾਣੀ ਸ਼ਰੀਰ ਕਰਕੇ ਛੱਛਾ ਛੋਰੇ ਦਾਸ ਤੁਮਾਰੇ, ਦਾਸ ਦਾਸਨ ਕੇ ਪਾਣੀ ਹਾਰੇ। ਕਿਉਂ ਦਾਸਾਂ ਦੇ ਦਾਸ ਮਨ ਬਾਣੀ ਸ਼ਰੀਰ ਕਰਕੇ ਜਿਹੜਾ ਹੁੰਦਾ ਹੈ, ਉਹ ਗੁਰਮਤਿ ਦੁਆਰਾ ਸੰਸਾਰ ਸੰਬੰਧ ਤੋਂ ਹੰਕਾਰ ਛੱਡ ਕੇ ਤਰ ਜਾਂਦਾ ਹੈ, ਹਉਮੈ ਨੂੰ ਮੇਟ ਕਰਕੇ।
ਜਨ ਨਾਨਕ ਨਾਮ ਧਿਆਇਆ,
ਸਤਿਗੁਰੂ ਜੀ ਕਹਿੰਦੇ ਜਨਾਂ ਨੂੰ ਤਾਂ ਨਾਨਕ ਗੁਰੂ ਜੀ ਕਹਿੰਦੇ ਨਾਮ ਨੂੰ ਧਿਆਉਣਾ ਕੀਤਾ। ਗੁਰੂ ਰਾਮਦਾਸ ਸਾਹਿਬ ਫਰਮਾਉਂਦੇ ਹਨ, ਉਹਨਾਂ ਗੁਰਮੁਖਾਂ ਦੇ ਅੰਦਰ ਵਾਹਿਗੁਰੂ ਦੇ ਗਿਆਨ ਦਾ ਪ੍ਰਕਾਸ਼ ਹੋ ਗਿਆ ਹੈ, ਨਿਰਵਰਨ ਪ੍ਰਕਾਸ਼ ਹੋ ਗਿਆ, ਵਰਨ ਦੇ ਪਰਦੇ ਤੋਂ ਰਹਿਤ ਸਾਰਿਆਂ ਥਾਂ ਵਾਹਿਗੁਰੂ ਜੋਤੀ ਸਰੂਪ ਨੂੰ ਵੇਖਦੇ ਹਨ।
ਗੁਰਮੁਖ ਪਰਗਾਸ। ਗਉੜੀ ਬੈਰਾਗਣ ਮਹੱਲਾ ਚੌਥਾ। ਨਿਤ ਦਿਨਸ ਰਾਤ ਲਾਲਚ ਕਰੇ,
ਹੁਣ ਮਨ ਦੇ ਤਾਈਂ ਗੁਰੂ ਸਾਹਿਬ ਦੀ ਸਿੱਖਿਆ ਦੇ ਵਿੱਚ ਲੱਗਣ ਵਾਸਤੇ ਪ੍ਰੇਰ ਕੇ ਅਰਦਾਸ ਕਰਦੇ ਹਨ। ਇਹ ਜੀਵ ਕੀ ਕਰਦੇ ਹਨ?
ਨਿਤ ਦਿਨਸ ਰਾਤ ਲਾਲਚ ਕਰੇ।
ਦਿਨੇ ਤੇ ਰਾਤ, ਰਾਤ ਦਿਨੇ ਪਦਾਰਥਾਂ ਦੇ ਇਕੱਠਾ ਕਰਨ ਦਾ ਲਾਲਚ ਕਰਦੇ ਰਹਿੰਦੇ ਹਨ ਜੀਵ।
ਭਰਮੈ ਭਰਮਾਇਆ,
ਭਰਮੇ ਹੋਏ ਭਰਮ ਦੇ ਵਿੱਚ ਭੇਦ ਭਰਮ ਕਰਤੱਤ ਭਰਮ ਆਦਿਕ ਇਹਦੇ ਭਰਮਾਏ ਹੋਏ ਜੂਨਾਂ 'ਚ ਭਰਮਦੇ ਫਿਰਦੇ ਆ ਵਾਸ਼ਨਾ ਕਰਕੇ।
ਬੇਗਾਰ ਫਿਰੈ ਬੇਗਾਰੀਆ।
ਇਸਤਰੀ ਪੁੱਤਰ ਜਿਹੜੇ ਹਨਗੇ ਉਹ ਤਾਂ ਕੋਤਲ ਹਨਗੇ, ਤੇ ਜਿਹੜੇ ਘਾਹ ਖੋਤਣ ਵਾਲੇ ਬਗਾਰੀ ਹੁੰਦੇ ਐ, ਇਹ ਉਹਨਾਂ ਦੇ ਪਾਲਣ ਪੋਸ਼ਣ ਵਾਸਤੇ ਬਗਾਰ ਚੱਕੀ ਫਿਰਦਾ ਹੈ। ਜਿਉਂ ਬਗਾਰੀ ਕੇ ਸਿਰ ਦੀਜੈ ਦਾਮ, ਉਹ ਖਸਮੇ ਕੇ ਗਏ ਦੁੱਖ ਸਹਾਮ, ਜਿਸ ਪ੍ਰਕਾਰ ਬਗਾਰੀ ਦੇ ਸਿਰ ਤੇ ਉੱਤੇ ਬੋਝਾ ਰੱਖ ਦਈਦਾ, ਇਉਂ ਇਸਤਰੀ ਪੁੱਤਰ ਦਾ ਜਿਹੜਾ ਪਾਲਣ ਪੋਸ਼ਣ ਦਾ ਬੋਝ ਪਿਆ ਇਹਦੇ, ਇਹ ਬਗਾਰ ਚੱਕੀ ਫਿਰਦਾ ਵਿਗਾੜੀ ਵਿਗਾੜੀ ਹੋ ਕੇ
ਫਿਰ ਭਾਰ ਉਠਾਇਆ।
ਸਿਰ ਦੇ ਉੱਤੇ ਇਹਨਾਂ ਦੇ ਪਾਲਣ ਪੋਸ਼ਣ ਦੀ ਹਉਮੈ ਚੱਕੀ ਫਿਰਦਾ ਜਿਹੜਾ, ਇਹ ਭਾਰ ਚੱਕਿਆ ਹੋਇਆ ਹੈ। ਬੀਬੀ ਬਾਹਰ ਲੈ ਜਾਓ ਬੱਚੇ ਨੂੰ, ਚਿਗਾਓ ਨਾ ਇੱਥੇ।
ਜੋ ਗੁਰ ਕੀ ਜਨ ਸੇਵਾ ਕਰੇ,
ਜਿਹੜਾ ਜਨ ਭਗਤ ਗੁਰੂ ਮਹਾਰਾਜ ਸਾਹਿਬ ਦੀ ਸੇਵਾ ਕਰਦਾ ਹੈ,
ਸੋ ਘਰ ਕੈ ਕੰਮ ਹਰ ਲਾਇਆ।
ਉਹ ਘਰ ਵਾਹਿਗੁਰੂ ਦੇ ਸਰੂਪ ਦੇ ਸੱਚਖੰਡ ਦੀ ਪ੍ਰਾਪਤੀ ਦੇ ਕੰਮ ਤੋਂ ਘਰ ਦੇ ਕੰਮ 'ਚ ਹੈ। ਬਾਕੀ ਲੋਕ ਬਗਾਰ ਕਰਦੇ ਫਿਰਦੇ ਹਨ, ਉਹਨਾਂ ਨੂੰ ਘਰ ਦੇ ਕੰਮ 'ਚ ਭਾਵ ਭਗਤੀ ਪਰਮੇਸ਼ਰ ਨੂੰ ਲਾਇਆ ਹੈ।
ਮੇਰੇ ਰਾਮ ਤੋੜ ਬੰਧਨ ਮਾਇਆ,
ਇਹ ਮੇਰੇ ਰਾਮ ਪਿਆਰੇ ਅਕਾਲ ਪੁਰਖ, ਸਾਡੇ ਮਾਇਆ ਦੇ ਮੋਹ ਦੇ ਬੰਧਨਾਂ ਨੂੰ ਤੋੜ ਕਰਕੇ
ਘਰ ਕੈ ਕੰਮ ਲਾਏ।
ਸਾਧ ਸੰਗਤ ਦੀ ਸੇਵਾ ਕਰਨੀ, ਭਜਨ ਬੰਦਗੀ ਕਰਨਾ, ਜਿਹੜਾ Simran ਕਰਨਾ, ਇਹ ਗੁਣ ਗਾਵਾਂ ਦਾ ਰਾਤ ਏਕਾ ਕੰਮ ਲਾਏ। ਇਹ ਘਰ ਦੇ ਕੰਮ 'ਚ ਸਾਨੂੰ ਸੱਚੇ ਪਾਤਸ਼ਾਹ ਲਾਉਣਾ ਕਰੋ।
ਨਿਤ ਹਰ ਗੁਣ ਗਾਵੈ ਹਰ ਨਾਮ ਸਮਾਏ।
ਹੇ ਮਹਾਰਾਜ, ਰਾਤ ਨੇ ਹਰੀ ਆਪਦੇ ਗੁਣਾਂ ਨੂੰ ਗਾਉਂਦੇ ਰਹੀਏ Kirtan 'ਚ ਪਾ ਪਾ ਕੇ। ਹਰੀ ਤੇਰੇ ਨਾਮੀ ਪਰਮੇਸ਼ਰ ਤੇਰੇ ਸਰੂਪ ਵਿੱਚ ਨਾਮ ਕਰਕੇ ਮਸਤ ਹੋ ਕੇ ਤੇਰੇ 'ਚ ਸਮਾ ਜਾਈਏ, ਮਿਲ ਜਾਈਏ।
ਰਹਾਉ ਨਰ ਪ੍ਰਾਣੀ ਚਾਕਰੀ ਕਰੇ,
ਜਿਸ ਪ੍ਰਕਾਰ ਨਰਾਂ ਦੀ ਇਹ ਪ੍ਰਾਣੀ ਪ੍ਰਾਣਾਧਾਰੀ ਜੀਵ ਲੋਕਾਂ ਦੀ ਨੌਕਰੀ ਕਰਦਾ ਫਿਰਦਾ ਹੈ।
ਨਰਪਤ ਰਾਜੇ ਅਰਥ ਸਭ,
ਨਰਾਂ ਦੇ ਪਤੀ ਜਿਹੜੇ ਰਾਜੇ ਹੈ, ਉਹਨਾਂ ਦੀ ਨੌਕਰੀ ਇਹ ਪੁਰਸ਼ਾਂ ਚੋਂ ਪ੍ਰਾਣਾਧਾਰੀ ਜਿੰਨੇ ਜੀਵ ਹੈ, ਇਹ ਕੋਈ ਨੌਕਰੀਆਂ ਕਰਦੇ ਫਿਰਦੇ ਹਨ।
ਨਰਪਤ ਰਾਜੇ ਅਰਥ ਸਭ ਮਾਇਆ।
ਕਈ ਨਰਾਂ ਦੇ ਪਤੀ ਚੱਕਰਵਰਤੀ ਪਾਤਸ਼ਾਹਾਂ ਦੀ, ਕਈ ਰਾਜਵਾੜਿਆਂ ਦੇ ਮਾਲਕ ਰਾਜਿਆਂ ਦੀ। ਕਾਹਦੇ ਵਾਸਤੇ? ਕੋਈ ਛੋਟਿਆਂ ਰਾਜਿਆਂ ਦੀ ਨੌਕਰੀ ਕਰਦਾ, ਕੋਈ ਵੱਡਿਆਂ ਰਾਜਿਆਂ ਦੀ। ਅਰਥ ਸਭ ਮਾਇਆ, ਸਭ ਮਾਇਆ ਦੇ ਅਰਥ ਵਾਸਤੇ ਹੀ ਕਰਦੇ ਹਨ।
ਕੈ ਬੰਧੈ ਕੈ ਦਾਨ ਲੇ,
ਜਾਂ ਤਾਂ ਉਹਨੂੰ ਕੈਦੀ ਕਰ ਲੈਂਦਾ ਹੈ ਰਾਜਾ, ਕੋਈ ਗੁਨਾਹ ਹੋ ਜੇ ਤਾਂ, ਤੇ ਜਾਂ ਉਹਦੇ ਪਾਸੋਂ ਡੰਨ ਲੈ ਲੈਂਦਾ, ਵੀਹ ਵੀਹ ਹਜ਼ਾਰ ਮਿਰਚਾਂ ਦੇ ਪਿੱਛੇ ਹੀ ਭਰ ਲੈਂਦੇ ਹੈ। ਇਸ ਪ੍ਰਕਾਰ ਡੰਨ ਲੈ ਲੈਂਦਾ ਹੈ।
ਕੈ ਨਰਪਤ ਮਰ ਜਾਇਆ।
ਤੇ ਜਾਂ ਉਹ ਰਾਜਾ ਹੀ ਮਰ ਜਾਂਦਾ ਹੈ, ਜਿਵੇਂ ਨਹਿਰੂ ਮਰ ਗਿਆ ਤੇ ਕੀ ਹਾਲ ਹੋਈ ਅੰਤ ਨੂੰ, ਨਾਲ ਹੀ ਇਹਦਾ ਜਿਹੜਾ ਵਜ਼ੀਰ ਸੀ ਉਹ ਵੀ ਸਮਾਪਤੀ ਹੋ ਗਿਆ। ਕਿਉਂ ਰਾਜੇ ਮਰ ਜਾਂਦੇ, ਨਾਲ ਹੀ ਉਹਨਾਂ ਦੀ ਹਕੂਮਤ ਚੱਕੀ ਜਾਂਦੀ ਹੈ।
ਧੰਨ ਧੰਨ ਸੇਵਾ ਸਫਲ ਸਤਿਗੁਰੂ ਕੀ।
ਇਹ ਗੁਰੂ ਸਾਹਿਬ ਦੀ ਸੇਵਾ 'ਚ ਇਹੋ ਜਿਹਾ ਘਾਟਾ ਨਹੀਂ ਹੈ, ਮਹਾਰਾਜ ਸਾਹਿਬ ਕਹਿੰਦੇ ਹਨ।
ਧੰਨ ਧੰਨ ਸੇਵਾ ਸਫਲ ਸਤਿਗੁਰੂ ਕੀ।
ਧੰਨ ਸਤਿਗੁਰੂ ਨਾਨਕ ਦੇਵ ਜੀ, ਧੰਨ ਧੰਨ ਸੇਵਾ ਸਤਿਗੁਰਾਂ ਦੀ ਕੀਤੀ ਹੋਈ ਜਿਨ੍ਹਾਂ ਸਿੱਖਾਂ ਨੇ, ਉਹ ਸਫਲੀ ਹੈ।
ਜਿਤ ਹਰ ਹਰ ਨਾਮ ਜਪ ਹਰ ਸੁਖ ਪਾਇਆ।
ਜੇ ਸਤਿਗੁਰਾਂ ਦੀ ਕਿਰਪਾ ਕਰਕੇ ਪਰਮੇਸ਼ਰ ਹਰੀ ਦੇ ਨਾਮ ਨੂੰ ਜਪ ਕਰਕੇ ਹਰੇਕ ਪ੍ਰਕਾਰ ਦੇ ਸੁਖ ਸਰਬ ਕੁੰਠ ਮੁਕਤ ਮੋਖ ਪਾਏ, ਏਕ ਨਿਮਖ ਕਰਕੇ ਗੁਣ ਗਾਏ, ਅਨਕ ਰਾਜ ਭੋਗ ਵਡਿਆਈ, ਹਰ ਕੇ ਨਾਮ ਕਥਾ ਮਨ ਭਾਈ। ਇਉਂ ਨਿਤਾ ਪ੍ਰਤੀ ਹਰੀ ਦੇ ਨਾਮ ਕਰਕੇ ਸੁਖ ਨੂੰ ਪਾਉਣਾ ਕੀਤਾ ਹੈ, ਨਿਤ ਸੁਖ ਜੋ ਰਹਿਣ ਵਾਲਾ ਹੈ।
ਨਿਤ ਸੌਦਾ ਸੂਦ ਕੀਚੈ ਬਹੁ ਭਾਂਤ ਕਰ।
ਬਹੁਤੇ ਲੋਕ ਨਿਤਾ ਪ੍ਰਤੀ ਸੌਦਾ ਸੂਦ ਬਣ ਬਿਹਾਰ ਦਾ ਕਰਦੇ ਹਨਗੇ, ਰੁਪਏ ਪਿੱਛੇ ਪੈਸੇ ਪਿੱਛੇ ਰੁਪਇਆ ਰੁਪਏ ਕੱਟੀ ਜਾਣ, ਇਸ ਪ੍ਰਕਾਰ ਸੂਦ ਵਿਆਜ ਦਾ ਨਿਤਾ ਪ੍ਰਤੀ ਸੌਦਾ ਕਰਦੇ ਹਨ। ਬਹੁਤ ਤਰ੍ਹਾਂ ਕਰਕੇ ਵਿਆਜ ਕਈ ਤਰ੍ਹਾਂ ਦਾ, ਕੋਈ ਚਾਰ ਗੁਣੇ ਤੇ ਲੀੜੇ ਦੇ ਆਉਂਦੇ ਹੈ, ਫਿਰ ਉਸ ਚਾਰ ਗੁਣੇ ਪੈਸੇ ਭਰ ਲੈਂਦੇ ਹੈ। ਇਸ ਪ੍ਰਕਾਰ ਕਈ ਸੂਦ ਪੈਸਿਆਂ ਦਾ ਵਪਾਰ ਕਰਦੇ ਹਨ। ਬਹੁਤ ਤਰ੍ਹਾਂ ਕਰਕੇ ਵਪਾਰ ਲੋਕਾਂ ਦੇ ਹਨ।
ਮਾਇਆ ਕੈ ਤਾਈ
ਇਹ ਮਾਇਆ ਦੇ ਵਧਾਉਣ ਦੇ ਵਾਸਤੇ ਉਹ ਸੌਦਾ ਕਰਦੇ ਨੇ ਤਾਂ ਪ੍ਰਤੀ।
ਜਾਂ ਲਾਹਾ ਦੇ ਤਾਂ ਸੁਖ ਮੰਨੇ,
ਜੇ ਤਾਂ ਵਿਆਜ ਸਮੇਤ ਮੂਲ ਵੀ ਆ ਜੇ, ਲਾਹਾ ਮਿਲ ਜਾਏ ਤਾਂ ਬੜਾ ਸੁੱਖ ਮੰਨਦੇ ਹਨ।
ਟੋਟੈ ਮਰ ਜਾਈ।
ਤੇ ਜੇ ਕਰਕੇ ਵਿਆਜ ਵੀ ਨਾ ਮੁੜੇ ਤੇ ਮੂਲ ਵੀ ਚਲਿਆ ਜਾਵੇ, ਫਿਰ ਟੋਟੇ ਘਾਟੇ 'ਚ ਮਾਰੀ ਜਾਂਦੇ ਹਨ।
ਜੋ ਗੁਣ ਸਾਂਝੀ
ਇਸੇ ਪ੍ਰਕਾਰ ਵਿਸ਼ਿਆਂ ਦਾ ਸੁੱਖ ਰੂਪੀ ਜੇ ਲਾਹਾ ਮਿਲ ਜੇ ਤਾਂ ਸੁੱਖ ਮੰਨਦੇ ਹੈ। ਜੇ ਟੋਟੇ ਇੱਕ ਦਾ ਵਿਯੋਗ ਹੋ ਜੇ, ਸੰਬੰਧੀ ਦਾ ਵਿਸ਼ਾ ਹੀ ਨਾਸ ਹੋ ਜੇ, ਸਰੀਰ ਹੀ ਰੋਗੀ ਹੋ ਜੇ, ਫਿਰ ਘਾਟੇ 'ਚ ਮਾਰੀ ਜਾਂਦੇ ਹਨ।
ਜੋ ਗੁਣ ਸਾਂਝੀ ਗੁਰ ਸਿਉ ਕਰੇ,
ਇਹ ਭਾਈ ਗੁਰੂ ਸਾਹਿਬ ਦੇ ਨਾਲ ਜਿਹੜਾ ਸਾਂਝੀਵਾਲ ਭਾਈਵਾਲ ਕਹਿੰਦੇ ਹਨ ਲੋਕ ਵਪਾਰੀ ਜਿਹੜੇ ਸ਼ਹਿਰਾਂ ਦੇ, ਜਿਹੜਾ ਗੁਰੂ ਸਾਹਿਬ ਦੇ ਨਾਲ ਸਾਂਝ ਭਿਆਲੀ ਕਰਦਾ ਹੈ, ਤਨ ਮਨ ਧਨ ਦੇ ਕੇ ਗੁਰਾਂ ਦੇ ਤਾਈਂ,
ਨਿਤ ਨਿਤ ਸੁਖ ਪਾਈ।
ਉਹ ਨਿਤਾ ਪ੍ਰਤੀ ਨਿਤ ਸੁਖ ਨੂੰ ਗੁਰਸਿੱਖ ਪਾਉਂਦਾ ਹੈ। ਗੁਰਾਂ ਨੂੰ ਤਨ ਮਨ ਧਨ ਦੇ ਕੇ ਜੋ ਅੰਮ੍ਰਿਤ ਨਾਮ ਨੂੰ ਖਰੀਦਦਾ ਹੈ।
ਜਿਤਨੀ ਭੂਖ ਅਨਰਸ ਸਾਧ ਹੈ,
ਜਿਤਨੀ ਅਨ ਹੋਰਨਾਂ ਰਸਾਂ ਦੇ ਸਵਾਦ ਦੀ ਭੁੱਖ ਹੈ ਨਾ ਜੀਵ ਨੂੰ, ਕਿ ਮੈਨੂੰ ਆਹ ਪਦਾਰਥ ਪ੍ਰਾਪਤ ਹੋ ਜੇ, ਮੈਨੂੰ ਇਤਨਾ ਸੁੱਖ ਪ੍ਰਾਪਤ ਹੋ ਜਾਵੇ,
ਤਿਤਨੀ ਭੂਖ ਫਿਰ ਲਾਗੈ।
ਉਹਨੇ ਪਦਾਰਥ ਤ੍ਰਿਸ਼ਨਾਲੂ ਨੂੰ ਜੇ ਮਿਲ ਜਾਣ, ਤ੍ਰਿਸ਼ਨਾ ਬਿਰਲੇ ਹੀ ਕੀ ਬੁੱਝੀ ਹੈ, ਕੋੜ ਜੋਰੇ ਲਾਖ ਕਰੋਰੇ ਮਨ ਨ ਹੋਰੇ ਪਰੇ ਪਰੇ ਕੋ ਲੁਝੀ ਹੈ, ਓਨੀ ਫੇਰ ਇੱਛਾ ਭੁੱਖ ਲੱਗਦੀ ਹੈ ਕਿ ਮੈਨੂੰ ਜਿੰਨਾ ਪਦਾਰਥ ਮਿਲ ਗਿਆ ਇੰਨਾ ਹੋਰ ਮਿਲੇ। ਇਸ ਪ੍ਰਕਾਰ ਦੀ ਹਾਲਤ ਬਣੀ ਰਹੀ ਤ੍ਰਿਸ਼ਨਾਲੂ ਪੁਰਖ ਨੂੰ।
ਬਿਨਾਂ ਸੰਤੋਖ ਨਹੀਂ ਕੋਈ ਰਾਜੈ, ਸੁਪਨ ਮਨੋਰਥ ਬਿਰਸੇ ਸਭ ਕਾਜੈ। ਫਿਰ ਉਨੀ ਪਦਾਰਥਾਂ ਦੀ ਭੁੱਖ ਇੱਛਾ ਲੱਗਦੀ ਹੈ।
ਜਿਸ ਹਰ ਆਪ ਕਿਰਪਾ ਕਰੇ,
ਜਿਨ੍ਹਾਂ ਦੇ ਤੇ ਮੇਰਾ ਵਾਹਿਗੁਰੂ ਆਪ ਕਿਰਪਾ ਦ੍ਰਿਸ਼ਟੀ ਕਰ ਦੇਵੇ।
ਸੋ ਵੇਚੇ
ਸਹਿਸ ਕਟੇ ਲੱਖ ਕੋਟ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੇ ਪਾਵੈ, ਹਾਰੀ ਹਾਲਤ ਰਹਿੰਦੀ ਹੈ।
ਸੋ ਵੇਚੇ ਸਿਰ ਗੁਰ ਆਗੈ।
ਉਹ ਭਾਈ ਗੁਰਾਂ ਦੇ ਅੱਗੇ ਆਪਣਾ ਸੀਸ ਜਿਵੇਂ ਪੰਜਾਂ ਪਿਆਰਿਆਂ ਨੂੰ ਭੇਟਾ ਕੀਤਾ, ਸਤਿਗੁਰ ਆਗੇ ਸੀਸ ਭੇਟ ਦਿਓ ਜੇ ਸਤਿਗੁਰ ਸੱਚੇ ਭਾਵੈ। ਇਸ ਪ੍ਰਕਾਰ ਗੁਰਾਂ ਦੇ ਅੱਗੇ ਆਪਣਾ ਸਿੱਖ ਸਿਰ ਵੇਚਦੇ ਹਉਮੈ ਛੱਡ ਕੇ ਗੁਰਾਂ ਦੇ ਬਣ ਜਾਂਦੇ ਆ।
ਜਨ ਨਾਨਕ ਹਰ ਰਸ ਤ੍ਰਿਪਤਿਆ,
ਉਹਨਾਂ ਦਾ ਮਨ ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਜਨਾਂ ਦਾ ਹਰੀ ਦੇ ਪ੍ਰੇਮ ਰਸ, ਨਾਮ ਰਸ, ਬ੍ਰਹਮ ਰਸ ਤ੍ਰਿਪਤ ਰੱਜ ਗਿਆ ਹੈ।
ਫਿਰ ਭੂਖ ਨਾ ਲਾਗੈ।
ਉਹਨਾਂ ਨੂੰ ਫਿਰ ਦੁਨੀਆ ਦੇ ਪਦਾਰਥਾਂ ਦੀ ਆਸਾ ਤ੍ਰਿਸ਼ਨਾ ਰੂਪੀ ਭੁੱਖ ਨਹੀਂ ਕਦੇ ਵੀ ਲੱਗਦੀ ਹੈ, ਮੁਕਤ ਹੋ ਜਾਂਦੇ ਹੈ।